ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੈਂਡੀ ਬੰਦਿਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਵਸੀਠ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਗੁਰ ਸ਼ਬਦੀ ਆਪ ਵੰਜਾਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣਿਆ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪੀਆਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣ, ਗੁਰਮਤੀ ਅੰਮ੍ਰਿਤ ਪੀਆਵਣਿਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਬਰ ਇਹ ਜੋ ਸਮਾਗਮ ਬਖਸ਼ਿਆ ਕਿਰਪਾ ਕਰਕੇ ਗੁਰੂ ਪਾਤਸ਼ਾਹ ਨੇ, ਸੋ ਬਹਿ ਗਏ। ਸੋ ਇਹ ਇੱਕ ਬਖਸ਼ਿਸ਼ ਆ ਗੁਰੂ ਪਾਤਸ਼ਾਹ ਦੀ। ਪਰ ਆਪਾਂ ਕਦੇ ਗੁਰਬਾਣੀ ਦੇ ਸ਼ਬਦ, ਇਹ ਜੇ ਆਪਾਂ ਵਾਹਿਗੁਰੂ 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 ਸ਼ਬਦ ਜੋ ਗੁਰੂ ਪਾਤਸ਼ਾਹ ਨੇ ਲਿਆ ਆ, ਮਾਝ ਰਾਗ ਨੇ ਲਿਆ ਆ, ਮਾਝ ਰਾਗ ਦਾ ਤੀਜੇ ਪਾਤਸ਼ਾਹ ਦਾ ਸ਼ਬਦ, ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਨਾਲ ਜੋੜ ਕੇ ਸਵਾਰ ਦਿੰਦੇ ਆ। ਕੱਚੋਂ ਕੰਚਨ ਭਇਓ ਸ਼ਬਦ ਗੁਰ ਸਰਵਣੇ ਸੁਣਿਓ। ਜਿਨ੍ਹਾਂ ਨੇ ਧਿਆਨ ਨਾਲ, ਸਰਵਣਾ ਨਾਲ, ਕੰਨਾਂ ਨਾਲ ਸ਼ਬਦ ਨੂੰ ਸੁਣਿਆ, ਕੱਚ ਤੋਂ ਕੰਚਨ ਵਰਗੇ ਹੋ ਗਏ, ਭਾਵ ਸੋਨੇ ਵਰਗੇ ਹੋ ਗਏ ਆ। ਕੀ ਆਪਾਂ ਵੀ ਸੋਨੇ ਵਰਗੇ ਹੋ ਸਕਦੇ ਹਾਂ? ਹਾਂ, ਹੋ ਸਕਦੇ ਹਾਂ, ਜੇ ਅਸੀਂ ਸ਼ਬਦ ਵੱਲ ਧਿਆਨ ਦਈਏ। ਸ਼ਬਦ ਨਾਲ ਜੁੜ ਕੇ ਜ਼ਿੰਦਗੀਆਂ ਬਦਲ ਜਾਂਦੀਆਂ ਆ, ਜੀਵਨ ਬਦਲ ਜਾਂਦੇ ਆ। ਸ਼ਬਦ ਨਾਲ ਜੁੜ ਕੇ ਹੀ ਸਾਰੀਆਂ ਬਖਸ਼ਿਸ਼ਾਂ ਹੁੰਦੀਆਂ ਆ। ਪਾਤਸ਼ਾਹ ਨੇ ਸ਼ਬਦ ਨਾਲ ਹੀ ਜੋੜਿਆ ਸਾਰੇ ਸੰਸਾਰ ਨੂੰ। ਪਹਿਲੇ ਪਾਤਸ਼ਾਹ ਇੱਥੇ ਵੀ ਆਏ, ਇੱਥੇ ਵੀ ਚਰਨ ਪਏ ਗੁਰੂ ਸਾਹਿਬ ਦੇ, ਸਾਰੀ ਧਰਤੀ ਤੇ ਪਏ ਆ। 26,000 ਮੀਲ ਦਾ ਸਫ਼ਰ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ। ਪਿੰਡ ਪਿੰਡ ਸ਼ਹਿਰ ਦੀਆਂ ਬਾਣੀ ਗਾਉਂਦੇ ਰਹਿਣਾ, ਵਿਚਾਰਦੇ ਰਹਿਣਾ ਤੇ ਸਿਮਰਨ ਸ਼ਬਦ ਨਾਲ।
ਗੁਰੂ ਪਾਤਸ਼ਾਹ ਸ਼ਬਦ ਨਾਲ ਹੀ ਜੋੜ ਕੇ ਆਏ, ਸ਼ਬਦ ਨਾਲ ਜੋੜ ਕੇ ਆਏ ਤੇ ਐਸਾ ਜੋੜ ਕੇ ਆਏ ਗੁਰੂ ਪਾਤਸ਼ਾਹ ਕਿ ਜਦੋਂ 200 ਸਾਲ ਬਾਅਦ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਬੁਲਾਇਆ ਨਾ ਸੰਗਤ ਨੂੰ, ਉਹਨਾਂ ਥਾਵਾਂ ਤੋਂ ਗੁਰਸਿੱਖ ਪਿਆਰੇ ਸੀਸ ਦੇਣ ਆਏ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ 200 ਸਾਲ ਪਹਿਲਾਂ। ਐਸਾ ਸ਼ਬਦ ਦੇ ਨਾਲ ਜੋੜਿਆ ਗੁਰੂ ਪਾਤਸ਼ਾਹ ਨੇ, ਸ਼ਬਦ ਨਾਲ ਜੋੜਿਆ ਤੇ ਪੀੜ੍ਹੀ ਦਰ ਪੀੜ੍ਹੀ ਜੁੜੇ ਰਹੇ, ਪੀੜ੍ਹੀ ਦਰ ਪੀੜ੍ਹੀ ਸਿੱਖੀ ਚੱਲਦੀ ਰਹੀ। ਹੁਣ ਕੀ ਆ, ਆਪਾਂ ਸ਼ਬਦ ਨਾਲ ਓਨਾ ਨਹੀਂ ਜੁੜੇ, ਅਸੀਂ ਲੰਗਰਾਂ ਨਾਲ ਜ਼ਿਆਦਾ ਜੁੜੇ ਹਾਂ ਜਾਂ ਆਪਾਂ ਹੋਰ ਹੋਰ ਚੀਜ਼ਾਂ ਨਾਲ ਜੁੜੇ ਹਾਂ, ਸ਼ਬਦ ਨਾਲ ਨਹੀਂ ਜੁੜੇ। ਤਾਂ ਕਰਕੇ ਸਾਡੇ ਘਰਾਂ ਦੇ ਵਿੱਚੋਂ ਜਿਹੜੀ ਸਿੱਖੀ ਆ ਉਹ ਘਟ ਰਹੀ ਆ, ਦਿਨੋਂ ਦਿਨ ਪਤਿਤਪੁਣਾ ਵੱਧ ਰਿਹਾ ਆ, ਨਸ਼ੇ ਵੱਧ ਰਹੇ ਆ, ਤਾਂ ਸਿੱਖੀ ਆ ਜਿਹੜੀ ਘਟ ਰਹੀ ਆ। ਇੱਕ ਪਿੰਡ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿੰਨੇ ਅੰਮ੍ਰਿਤਧਾਰੀ ਬੰਦੇ ਹੁੰਦੇ ਆ, ਕਿੰਨੇ ਉਹ ਗੁਰਸਿੱਖ ਹੋਣਗੇ ਜਿਹੜੇ ਬਾਣੀ ਪੜ੍ਹ ਲੈਂਦੇ ਆ, ਵਿਚਾਰ ਲੈਂਦੇ ਆ, ਜਿਨ੍ਹਾਂ ਨੂੰ ਬਾਣੀ ਦੀ ਸੋਝੀ ਆ, ਜਿਨ੍ਹਾਂ ਨੂੰ ਗੁਰਦੁਆਰੇ ਦੀ ਸੋਝੀ ਆ, ਬਹੁਤ ਘੱਟ ਹੁੰਦੇ ਆ। ਕਈ ਪਿੰਡਾਂ 'ਚ ਇੱਦਾਂ ਦੇ ਹਾਲਾਤ ਆ ਕਿ ਪੰਜ ਪਿਆਰੇ ਨਹੀਂ ਲੱਭਦੇ ਨਗਰ ਕੀਰਤਨ ਕੱਢਣ ਵੇਲੇ, ਉਹਨਾਂ ਨੂੰ ਲਾਂਭਦੇ ਪਿੰਡ ਨੂੰ ਪਾਉਣੇ ਪੈਂਦੇ ਆ। ਮਤਲਬ ਪੰਜ ਸਿੰਘ ਨਹੀਂ ਪਿੰਡ ਵਿੱਚੋਂ ਲੱਭਦੇ। ਸਿੱਖੀ ਘੱਟ ਗਈ ਕਿਉਂ? ਕਿ ਸ਼ਬਦ ਨਾਲ ਨਹੀਂ ਜੁੜੇ, ਸ਼ਬਦ ਵੱਲ ਸਾਡਾ ਧਿਆਨ ਨਹੀਂ। ਸ਼ਬਦ ਦੇ ਵਿੱਚ ਬਹੁਤ ਕਰਾਮਾਤ ਆ। ਜਦੋਂ ਗੁਰੂ ਪਾਤਸ਼ਾਹ ਭਾਈ ਸੱਜਣ ਕੋਲ ਗਏ, ਜਿਹਨੂੰ ਸੱਜਣ ਠੱਗ ਕਹਿੰਦੇ ਸੀ ਲੋਕ, ਤੇ ਜਿਹੜਾ ਬੰਦੇ ਵੀ ਕਤਲ ਕਰ ਦਿੰਦਾ ਸੀ, ਲੁੱਟ ਵੀ ਲੈਂਦਾ ਸੀ, ਮਾਰ ਵੀ ਦਿੰਦਾ ਸੀ, ਬਾਹਰੋਂ ਧਾਰਮਿਕ ਵੀ ਬਣਿਆ ਹੋਇਆ ਸੀ। ਤੇ ਗੁਰੂ ਪਾਤਸ਼ਾਹ ਜਦੋਂ ਉਹਦੇ ਕੋਲ ਗਏ ਤੇ ਗੁਰੂ ਪਾਤਸ਼ਾਹ ਨੇ ਉਹਨੂੰ ਇੱਕ ਸ਼ਬਦ ਸੁਣਾਇਆ, ਉਜਲ ਕਹਿ ਚਿਲਕਣਾ ਕੋਟਮ ਕਾਲੜੀ ਮਸ। ਜਦੋਂ ਗੁਰੂ ਪਾਤਸ਼ਾਹ ਨੇ ਉਹ ਸ਼ਬਦ ਉਹਨੂੰ ਸੁਣਾਇਆ ਆ, ਉਹਦਾ ਜੀਵਨ ਹੀ ਬਦਲ ਗਿਆ, ਉਹਦੀ ਸੋਚ ਬਦਲ ਦਿੱਤੀ ਗੁਰੂ ਪਾਤਸ਼ਾਹ ਨੇ, ਵਿਚਾਰ ਹੀ ਬਦਲ ਦਿੱਤੇ ਉਹਦੇ, ਸਾਰਾ ਉਹਦਾ ਦਿਖਾਵਾ ਜਿਹੜਾ ਉਹਨੇ ਛੱਡ ਦਿੱਤਾ, ਮਾਫੀ ਮੰਗੀ ਗੁਰੂ ਪਾਤਸ਼ਾਹ ਕੋਲੋਂ, ਵਾਹਿਗੁਰੂ ਨਾਲ ਜੁੜ ਗਿਆ। ਇੱਕੋ ਸ਼ਬਦ ਸੁਣ ਕੇ ਇੰਨੀ ਕਰਾਮਾਤ ਆ ਸ਼ਬਦ ਵਿੱਚ, ਇੰਨੀ ਆ। ਆਪਣਾ ਕਿਉਂ ਨਹੀਂ ਜੀਵਨ ਬਦਲ ਰਿਹਾ? ਆਪਾਂ ਧਿਆਨ ਨਹੀਂ ਦਿੰਦੇ ਸ਼ਬਦ ਵੱਲ, ਸਾਡੀ ਸੁਰਤੀ, ਸਾਡਾ ਧਿਆਨ ਸ਼ਬਦ ਵੱਲ ਨਹੀਂ ਹੁੰਦਾ। ਜੇ ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਗੁਰਦੁਆਰੇ ਬਹਿ ਕੇ ਗੱਲਾਂ ਕਰਨ ਲੱਗ ਪੈਂਦੇ ਹਾਂ, ਕਾਰਨ ਇਹ ਆ ਕਿ ਜਦੋਂ ਆਪਾਂ ਕੀਰਤਨ, ਜਦੋਂ ਸਾਡਾ ਧਿਆਨ ਸ਼ਬਦ ਵੱਲ ਗਿਆ, ਇਸ ਸ਼ਬਦ ਨੇ ਸਾਨੂੰ ਕੱਚ ਤੋਂ ਸੋਨਾ ਕਰੋੜ ਦਾ ਵੀ ਨਹੀਂ ਮਿਲਣਾ। ਦੀ ਦਾਤ, ਅੰਮ੍ਰਿਤ ਦੀ ਦਾਤ ਲੈਂਦਾ ਹੈ। ਗੁਰੂ ਪਾਤਸ਼ਾਹ ਪੰਜ ਪਿਆਰਿਆਂ ਰਾਹੀਂ ਉਹਨੂੰ ਨਾ ਗਲਤੀਆਂ ਕਰਦੇ ਆ, ਕੁਰਹਿਤਾਂ ਕਰਦੇ ਲੈ ਕੇ ਆਉਂਦੇ ਆ। ਜਦੋਂ ਬਾਣੀ ਦੀ ਗੱਲ ਕੰਨਾਂ 'ਚ ਸਾਡੇ ਜਾਂਦੀ ਆ, ਕੰਨਾਂ 'ਚ ਸਾਡੇ ਜਾਂਦੀ ਆ, ਜਦੋਂ ਇੰਨੀ ਸਿੱਖਿਆ ਆ, ਆਪਾਂ ਧਿਆਨ ਨਾਲ ਕਿਉਂ ਨਹੀਂ ਵਿਚਾਰਦੇ? ਆਪਣੇ ਆਪ ਨੂੰ ਮਹਿਸੂਸ ਹੋਊਗਾ ਤੁਹਾਨੂੰ। ਧਿਆਨ ਨਾਲ ਕਿਉਂ ਨਹੀਂ ਵਿਚਾਰਦੇ? ਆਪਣੇ ਆਪ ਨੂੰ ਮਹਿਸੂਸ ਹੋਊਗਾ ਤੁਹਾਨੂੰ।
ਤੇ ਆਪਾਂ ਕਿੱਥੇ ਗਵਾਚੇ? ਗੱਲਬਾਤ ਹੋਊ, ਗੱਲਬਾਤ ਹੋਊ ਤੇ ਕੋਈ ਨਹੀਂ ਸਾਲ ਛਮਾਹੀ ਜੇ ਲੋੜ ਸਮਝਾਂਗੇ ਜੇ ਤਾਂ ਇਹ ਗੁਰੂ ਪਾਤਸ਼ਾਹ ਦੇ ਬਚਨਾਂ ਦੀ ਕਮਾਈ ਕੀਤੀ, ਉਹ ਲੋਹੇ ਤੋਂ ਲਾਲ ਹੋ ਜਾਂਦਾ ਆ, ਐਡੀ ਉਹ ਲੋਹੇ ਤੋਂ ਲਾਲ ਹੋ ਜਾਂਦਾ ਆ, ਐਡੀ ਬਖਸ਼ਿਸ਼ ਹੋ ਗਈ ਉਹਨਾਂ ਤੇ। ਗੁਣ ਸਿੱਖਾ, ਇਹ ਗੁਰੂ ਪਾਤਸ਼ਾਹ ਦੀ ਕਲਾਸ ਆ, ਇਹ ਗੁਰੂ ਸਾਹਿਬ ਦੀ ਜਮਾਤ ਆ। ਜਿਵੇਂ ਆਪਾਂ ਸਕੂਲੇ ਜਾਂਦੇ ਆ ਨਾ, ਉੱਥੇ ਮਾਸਟਰ ਜਮਾਤ ਲਾਉਂਦੇ ਆ, ਕਲਾਸ ਲਾਉਂਦੇ ਆ ਤੇ ਬੱਚਿਆਂ ਨੂੰ ਪੜ੍ਹਾਉਂਦੇ ਆ। ਇੱਥੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਾਉਂਦੇ ਆ, ਸਾਹਿਬ ਜੀ ਪੜ੍ਹਾਉਂਦੇ ਆ। ਆਪਾਂ ਸਾਰੇ ਗੁਰੂ ਸਾਹਿਬ ਦੇ ਬੱਚੇ ਆ। ਗੁਰੂ ਸਾਹਿਬ ਸਾਡੇ ਟੀਚਰ ਆ, ਸਾਡੇ ਗੁਰੂ ਆ, ਉਹ ਸਾਨੂੰ ਸਿਖਾਉਂਦੇ ਆ ਹਰ ਗੁਣ ਸਿੱਖਾ, ਵਾਹਿਗੁਰੂ ਦੇ ਗੁਣ ਸਿਖਾਉਂਦੇ ਆ, ਰੱਬ ਦੀਆਂ ਗੱਲਾਂ, ਰੱਬ ਦੇ ਮਿਲਾਪ ਦੀਆਂ ਗੱਲਾਂ ਸਮਝਾਉਂਦੇ ਆ ਗੁਰੂ ਪਾਤਸ਼ਾਹ। ਪਰ ਜੇ ਆਪਾਂ ਏਦਾਂ ਜੁੜ ਕੇ ਬੈਠੀਏ, ਧਿਆਨ ਨਾਲ, ਪਿਆਰ ਨਾਲ, ਪਿਆਰ 'ਚ ਬੈਠੀਏ, ਸਮਝਣ ਲਈ ਬੈਠੀਏ ਤੇ ਬਾਣੀ ਦੀ ਵਿਚਾਰ ਕਰੀਏ, ਜਿਹੜੀਆਂ ਬਖਸ਼ਿਸ਼ਾਂ ਗੁਰਦੁਆਰੇ 5-6 ਬਖਸ਼ਿਸ਼ਾਂ ਦੀ ਗੱਲ ਕੀਤੀ ਗੁਰੂ ਸਾਹਿਬ ਨੇ, ਇਹ ਕਿੰਨੀ ਉਮਰ ਹੋ ਗਈ ਬੱਚਿਆਂ ਦੀ? ਕਿਸੇ ਦੀ 5 ਸਾਲ ਆ, ਕਿਸੇ ਦੀ 10 ਸਾਲ ਆ, 12 ਸਾਲ ਆ, ਇੰਨੀ ਉਮਰ ਆ। ਬਾਬਾ ਬੁੱਢਾ ਜੀ ਨੂੰ ਜਦੋਂ ਗੁਰੂ ਨਾਨਕ ਪਾਤਸ਼ਾਹ ਮਿਲੇ ਆ ਸਭ ਤੋਂ ਪਹਿਲੀ ਵਾਰ, ਤੇ ਉਹਨਾਂ ਦੀ ਇੰਨੀ ਉਮਰ ਸੀ 5-6 ਸਾਲ ਦੀ। ਜਦੋਂ ਪਹਿਲੀ ਵਾਰ ਮਿਲੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋਏ ਉਹਨਾਂ ਨੂੰ, ਤੇ ਪਿਆਰ ਨਾਲ ਗੁਰੂ ਸਾਹਿਬ ਕੋਲ ਬੈਠੇ, ਗੁਰੂ ਸਾਹਿਬ ਨੇ ਸਮਝਾਇਆ, ਪਿਆਰ ਨਾਲ ਸਮਝਾਇਆ। ਤਾਂ ਤੁਸੀਂ ਇਹ ਸੋਚੋ ਕਿ 5-6 ਸਾਲ ਆ, ਬਖਸ਼ਿਸ਼ਾਂ ਕਿਵੇਂ ਲਈਦੀਆਂ, ਕਿਹੜੀਆਂ, ਇੱਦਾਂ ਵੀ ਹੋ ਜਾਂਦਾ, ਕਿਉਂਕਿ ਇਹ ਗੱਲਾਂ ਸਾਨੂੰ ਕਦੇ ਕਿਸੇ ਨੇ ਦੱਸੀਆਂ ਨਹੀਂ। ਜਨਾਂ ਕੈ ਮਨ ਵਿਸਰਾਮ, ਇਹ ਅੰਮ੍ਰਿਤਮਈ, ਅੰਮ੍ਰਿਤ ਨਾਲ ਭਰਿਆ ਹੋਇਆ ਅੰਮ੍ਰਿਤ ਨਾਮ ਆ ਵਾਹਿਗੁਰੂ ਦਾ। ਜਦੋਂ ਗੁਰੂ ਸਾਹਿਬ ਨਾਮ ਦੀ ਦਾਤ ਦਿੰਦੇ ਆ, ਅੰਮ੍ਰਿਤ ਦੀ ਦਾਤ ਦਿੰਦੇ ਆ ਤੇ ਨਾਮ ਦੀ ਦਾਤ ਦਿੰਦੇ। ਅੰਮ੍ਰਿਤ ਤੇ ਨਾਮ ਅਲੱਗ-ਅਲੱਗ ਨਹੀਂ ਆ। ਆਪਾਂ ਸਾਰੇ ਕਹਿੰਦੇ ਕਿ ਰੱਬ ਦਾ ਨਾਮ ਜਪਣਾ ਚਾਹੀਦਾ, ਅੰਮ੍ਰਿਤ ਛਕਣ ਨੂੰ ਤਿਆਰ ਹੁੰਦੇ ਆ। ਕਿਉਂ? ਅਸੀਂ ਉਹਨਾਂ ਨੂੰ ਅਲੱਗ-ਅਲੱਗ ਸਮਝ ਰਹੇ ਹਾਂ। ਨਾਮ ਦੇਣ ਨੂੰ ਪੰਜ ਪਿਆਰੇ 1699 ਤੋਂ ਨਾਮ ਮਹਾਰਸ ਮੀਠਾ, ਇਹ ਅੰਮ੍ਰਿਤਮਈ ਨਾਮ ਵਾਹਿਗੁਰੂ ਦਾ ਮਹਾਰਸ ਆ, ਦੁਨੀਆ ਦਾ ਸਭ ਤੋਂ ਉੱਚਾ ਰਸ ਆ, ਸਭ ਤੋਂ ਸ੍ਰੇਸ਼ਟ ਰਸ ਆ। ਕਿੰਨੀ ਤਰ੍ਹਾਂ ਦੇ ਰਸ ਆਪਾਂ ਦੇਖੇ ਨਾ ਦੁਨੀਆ 'ਚ, ਖੱਟੇ, ਮਿੱਠੇ, ਲੂਣ ਵਾਲੇ, ਨਮਕੀਨ। ਆਪਾਂ ਨੇ ਕਦੇ ਦੇਖਿਆ ਨਹੀਂ ਕਿ ਨਾਮ 'ਚ ਵੀ ਰਸ ਹੈਗਾ। ਕਿਉਂ? ਨਾਮ ਮਹਾਰਸ ਮੀਠਾ, ਅਨਦਿਨ ਮਨ ਤਨ ਪੀਵਾ। ਪੀਆਵਣਿਆ ਮੱਤ ਦੇ ਤੁਰਿਆ, ਆਪਣੀ ਮੱਤ ਦੇ ਵਾਰ ਪਾਏ ਨਾ, ਮੈਂ ਆਪਣੀ ਜਿੰਦ ਜਾਨ। ਇਹ ਛੋਟੀ ਗੱਲ ਨਹੀਂ ਹੈ। ਨਾਮ ਵਿੱਚੋਂ ਅੰਮ੍ਰਿਤ ਰਸ ਆ ਜਾਣਾ ਕੋਈ ਛੋਟੀ ਗੱਲ ਨਹੀਂ ਹੈ। ਅੰਮ੍ਰਿਤ ਰਸ ਪਤਾ ਕਿੱਡੀ ਕੀ ਖੇਡ ਆ? ਬੰਦਾ ਹੀ ਵਾਹਿਗੁਰੂ ਵਰਗਾ ਹੋ ਜਾਂਦਾ ਹੈ। ਰਸ ਆਉਂਦਾ ਨਾ ਜਿਸ ਕਿਸੇ ਭੈਣ ਭਾਈ ਜਿਹੜਾ ਬਹੁਤ ਵਾਹਿਗੁਰੂ ਕਰਦਾ ਰਹਿੰਦਾ ਹਰ ਵੇਲੇ, ਜਿਹਨੂੰ ਨਾਮ ਤੋਂ ਰਸ ਆਉਣਾ ਸ਼ੁਰੂ ਹੋ ਗਿਆ।
ਤਾਂ ਉਹ ਉਹਦੇ ਸਾਰੇ ਵਿਕਾਰ ਹੀ ਮੁੱਕ ਜਾਂਦੇ ਆ। ਉਹ ਇੰਨਾ ਤ੍ਰਿਪਤ ਹੋ ਜਾਂਦਾ ਹੈ ਅੰਦਰੋਂ ਅੰਦਰੋਂ ਹੀ ਉਹਦਾ ਸੁਭਾਅ ਹੀ ਵਾਹਿਗੁਰੂ ਵਰਗਾ ਹੋ ਜਾਂਦਾ। ਉਹਦਾ ਦੁਨੀਆ ਨਾਲੋਂ ਮੋਹ ਹੀ ਟੁੱਟ ਜਾਂਦਾ, ਵਾਹਿਗੁਰੂ ਵਰਗਾ ਹੀ ਹੋ ਜਾਂਦਾ ਅੰਦਰੋਂ ਅੰਦਰੋਂ ਬਾਹਰੋਂ ਵਾਹਿਗੁਰੂ ਵਰਗਾ ਹੋ ਜਾਂਦਾ। ਇੰਨੀ ਵੱਡੀ ਬਖਸ਼ਿਸ਼ ਆ, ਇੰਨੀ ਉੱਚੀ ਬਖਸ਼ਿਸ਼ ਆ। ਪਹਿਲੀ ਇੱਕ ਬਖਸ਼ਿਸ਼ ਕੀ ਆਪਾਂ ਨੂੰ ਪਤਾ ਹੈ ਪਹਿਲਾਂ ਕਿ ਗੁਰਦੁਆਰੇ ਅੰਮ੍ਰਿਤ ਰਸ ਦੇ ਦਿੰਦੇ ਆ ਗੁਰੂ ਸਾਹਿਬ? ਪ੍ਰਸ਼ਾਦ ਆਪਾਂ ਨੂੰ ਪਤਾ ਨਾ ਮਿਲਦਾ ਗੁਰਦੁਆਰੇ, ਸਾਰਿਆਂ ਨੂੰ ਪਤਾ ਆਪਾਂ ਨੂੰ, ਲੰਗਰ ਪਕੌੜੇ ਮਿਲਦੇ ਪਤਾ ਆਪਾਂ ਨੂੰ। ਤੇ ਜੇ ਕਿਸੇ ਸੰਗਤ ਨੂੰ ਪਹਿਲਾਂ ਅਨਾਉਂਸਮੈਂਟ ਕੀਤੀ ਹੋਵੇ ਵੀ ਅੱਜ ਇੱਥੇ ਪੀਜ਼ਿਆਂ ਦਾ ਲੰਗਰ ਆ, ਤੇ ਪੂਰਾ ਗੁਰਦੁਆਰਾ ਭਰ ਜਾਣਾ ਹੈ, ਉਹ ਬਾਹਰ ਤੱਕ ਟਰਾਲੀਆਂ ਭਰ ਭਰ ਲੋਕਾਂ ਨੇ ਆ ਜਾਣਾ ਹੈ। ਜੇ ਆਪਾਂ ਅਨਾਉਂਸਮੈਂਟ ਕਰੀਏ ਕਿ ਭਾਈ ਅੰਮ੍ਰਿਤ ਛਕਾਉਣਾ, ਸਾਰਿਆਂ ਨੂੰ ਮਿਲ ਕੇ ਵਾਹਿਗੁਰੂ ਕਰਨਾ, ਸਾਰੇ ਆਓ, ਫਿਰ ਕਿੰਨੇ ਜਣੇ ਆਏ ਜਿਨ੍ਹਾਂ ਨੂੰ ਵਾਹਿਗੁਰੂ ਆਪ ਲੈ ਕੇ ਆਇਆ, ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਨਾਲ ਪਿਆਰ ਆ, ਜਿਨ੍ਹਾਂ ਦੇ ਮਨ 'ਚ ਵੀ ਚਲੋ ਆਪਾਂ ਸੰਗਤ ਕਰਾਂਗੇ, ਵਾਹਿਗੁਰੂ ਜਪਾਂਗੇ, ਉਹ ਆ ਗਏ, ਬਾਕੀ ਨਹੀਂ ਆ ਸਕੇ। ਤੇ ਹੁਣ ਗੁਰੂ ਸਾਹਿਬ ਗੱਲ ਕਰ ਰਹੇ ਕਿ ਗੁਰਦੁਆਰਿਓਂ ਅੰਮ੍ਰਿਤ ਰਸ ਵੀ ਮਿਲ ਜਾਂਦਾ। ਜਿਹੜਾ ਲੰਗਰ ਆ ਨਾ, ਇਹ ਤਾਂ ਪਾਤਸ਼ਾਹ ਦਾ, ਸਾਰੀ ਧਰਤੀ ਦੇ ਹੀ ਗੁਰੂ ਦਾ ਹੀ ਆ ਲੰਗਰ। ਸਾਡੇ ਜੋ ਘਰਾਂ 'ਚ ਲੰਗਰ, ਉਹ ਸਾਨੂੰ ਕੌਣ ਦੇ ਰਿਹਾ? ਗੁਰੂ ਹੀ ਦੇ ਰਿਹਾ। ਉਹ ਤਾਂ ਸਾਰਿਆਂ ਨੂੰ ਦੇ ਹੀ ਰਿਹਾ ਗੁਰੂ ਸਾਹਿਬ, ਪ੍ਰਸ਼ਾਦ ਵੀ ਦਿੰਦੇ, ਜਿੰਨੀ ਮਰਜ਼ੀ ਬਖਸ਼ਿਸ਼ ਲਓ। ਪਰ ਜਿਹੜੀ ਅਗਲੀ ਗੱਲ ਆ ਅੰਮ੍ਰਿਤ ਰਸ ਦੀ, ਉਹ ਨਹੀਂ ਸਾਨੂੰ ਪਤਾ ਕਿ ਗੁਰਦੁਆਰੇ ਅੰਮ੍ਰਿਤ ਰਸ ਆ ਜਾਂਦਾ। ਐਸਾ ਰਸ ਕਿ ਤੁਹਾਨੂੰ ਅੰਦਰ ਤੁਸੀਂ ਵਾਹਿਗੁਰੂ ਕਹੋ, ਤੁਹਾਡਾ ਮੂੰਹ ਅੰਮ੍ਰਿਤ ਨਾਲ ਭਰ ਜੇ। ਐਸਾ ਰਸ ਨਾਮ ਵਿੱਚੋਂ, ਅੰਮ੍ਰਿਤ ਰਸ ਸਤਿਗੁਰੂ ਚੋਂ ਆਇਆ, ਦਸਵੇਂ ਦਵਾਰ ਪ੍ਰਗਟ ਹੋਇਆ ਹੈ। ਉਹ ਅੰਮ੍ਰਿਤ ਰਸ ਸਾਨੂੰ ਗੁਰੂ ਸਾਹਿਬ ਦਿੰਦੇ ਆ, ਵੰਡੀਏ ਕਰਨੀ ਹੋਈ ਵਸਾਹੁ। ਜਦੋਂ ਗੁਰੂ ਨਾਨਕ ਦੀ ਬਖਸ਼ਿਸ਼ ਹੁੰਦੀ ਤਾਂ ਅੰਮ੍ਰਿਤ ਰਸ ਆਉਂਦਾ ਸੰਗਤ 'ਚ ਬੈਠਾ ਵਾਹਿਗੁਰੂ ਕੀਤਿਆਂ ਨੂੰ। ਤਾਂ ਕਿੱਡੀ ਵੱਡੀ ਬਖਸ਼ਿਸ਼ ਆ ਵਾਹਿਗੁਰੂ ਦੀ, ਜਿਹਨੂੰ ਅੰਮ੍ਰਿਤ ਰਸ। ਮੰਨ ਲਓ ਆਪਾਂ ਇੰਨੇ ਜਾਣੇ ਬੈਠੇ ਹਾਂ, ਕਿਸੇ ਤੇ ਹੀ ਸਾਡੇ ਤੇ ਬਖਸ਼ਿਸ਼ ਹੋ ਜੇ ਤੇ ਸਾਨੂੰ ਆਉਣ ਲੱਗ ਪਏ, ਸਾਡਾ ਜੀਵਨ ਬਦਲੂ ਕਿ ਨਹੀਂ ਬਦਲੂਗਾ? ਫਿਰ ਇੰਨਾ ਬੰਦਾ ਨਾਮ ਨਾਲ ਜੁੜ ਜਾਂਦਾ, ਉਹਦੇ ਵੱਲ ਦੇਖ ਕੇ ਉਹਦਾ ਸਾਰਾ ਪਰਿਵਾਰ ਹੀ ਜੁੜ ਜਾਂਦਾ, ਤੇ ਗਾਂਹ ਬੱਚੇ ਆਪੇ ਜੁੜ ਜਾਣਗੇ ਉਹਦੇ ਵੱਲ ਦੇਖ ਕੇ, ਉਹਦੇ ਜੀਵਨ ਵੱਲ ਦੇਖ ਕੇ ਹੀ। ਇੰਨੀ ਮਿਠਾਸ, ਇੰਨਾ ਸੁਭਾਅ ਵਧੀਆ ਹੋ ਜਾਣਾ ਉਹਦਾ, ਜੀਵਨ ਇੰਨਾ ਵਧੀਆ ਹੋ ਜਾਣਾ, ਉਹਦੇ ਬੱਚਿਆਂ ਨੇ ਆਪੇ ਹੀ ਉਹਦੇ ਵੱਲ ਜੁੜ ਦੇਖ ਕੇ ਵਾਹਿਗੁਰੂ ਕਰਦੇ ਰਹਿਣਾ। ਪੀੜ੍ਹੀ ਦਰ ਪੀੜ੍ਹੀ ਹੁੰਦਾ ਰਹਿਣਾ ਵਾਹਿਗੁਰੂ, ਪੀੜ੍ਹੀਆਂ ਤੱਕ ਸਿੱਖੀ ਚੱਲੂਗੀ। ਇੱਦਾਂ ਸ਼ਬਦ ਨਾਲ ਜੋੜਦੇ ਸੀ ਗੁਰੂ ਨਾਨਕ ਪਾਤਸ਼ਾਹ। ਜਿੱਥੇ ਪਾਤਸ਼ਾਹ ਦੇ ਚਰਨ ਪਏ ਨਾ ਗੁਰੂ ਨਾਨਕ ਪਾਤਸ਼ਾਹ ਦੇ, 200 ਸਾਲ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਨੇ ਆਵਾਜ਼ ਮਾਰੀ ਤੇ ਉਹਨਾਂ ਥਾਵਾਂ ਤੋਂ ਗੁਰਸਿੱਖ ਪਿਆਰੇ ਸੀਸ ਦੇਣ ਆ ਗਏ, ਕਿਉਂਕਿ ਸ਼ਬਦ ਨਾਲ ਜੁੜੇ ਪੀੜ੍ਹੀਆਂ। ਤੇ ਸਾਨੂੰ ਫਿਕਰ ਪਿਆ ਹੋਇਆ ਕਿ ਸਾਡੇ ਬੱਚੇ ਗਾਂਹ ਸਿੱਖੀ ਸਾਂਭਣਗੇ ਵੀ ਕਿ ਨਹੀਂ ਸਾਂਭਣਗੇ। ਭੁੰਨੇ ਮੁੰਨੇ ਹੋਏ ਪਏ ਬੱਚੇ, ਨਸ਼ੇੜੀ ਹੋ ਗਏ, ਕੁਝ ਬਾਹਰ ਭੱਜ ਗਏ ਆ, ਤੇ ਸਾਨੂੰ ਗੁਰਦੁਆਰੇ ਆਪਾਂ ਕਰੋੜਾਂ ਰੁਪਈਆ ਬਣਾ ਕੇ ਲਾ ਕੇ ਤੇ ਬਣਾ ਰਹੇ ਆ, ਤੇ ਬੱਚੇ ਗਾਂਹ ਹੈ ਹੀ ਨਹੀਂ, ਸਿੱਖੀ ਗਾਂਹ ਹੈ ਨਹੀਂ। ਇੱਥੇ ਪੰਜਾਬ 'ਚ ਭਈਏ ਆਈ ਜਾ ਰਹੇ, ਆਪਾਂ ਬਾਹਰ ਭੱਜੇ ਜਾ ਰਹੇ, ਤੇ ਗੁਰਦੁਆਰੇ ਕਾਹਦੇ ਲਈ ਬਣਾ ਲਏ ਆਪਾਂ? ਕਦੇ ਸੋਚਿਆ ਆਪਾਂ?
ਕਦੇ ਇਹ ਗੱਲ ਦੀ ਵਿਚਾਰ ਕੀਤੀ ਕਿ ਅਸੀਂ ਕਿੰਨਾ ਦੂਰ ਹੋ ਰਹੇ ਹਾਂ ਬਾਣੀ ਤੋਂ, ਨਾਮ ਤੋਂ, ਅੰਮ੍ਰਿਤ ਤੋਂ? ਕਿਉਂ ਹੋ ਰਹੇ ਹਾਂ? ਸਾਨੂੰ ਪਤਾ ਹੀ ਨਹੀਂ ਕਿ ਇਹਦੇ ਵਿੱਚ ਹੈ ਕੀ ਆ, ਅੰਮ੍ਰਿਤ ਨਾਲ ਕੀ ਬਖਸ਼ਿਸ਼ ਹੋ ਜਾਂਦੀ ਹੈ, ਗੁਰਦੁਆਰੇ ਬਹਿ ਕੇ ਵਾਹਿਗੁਰੂ ਕਰਨ ਨਾਲ ਕੀ ਹੋ ਜਾਂਦਾ ਆ, ਸਾਨੂੰ ਪਤਾ ਨਹੀਂ। ਤੇ ਪਾਤਸ਼ਾਹ ਦੱਸ ਰਹੇ ਆ, ਸਭ ਤੋਂ ਪਹਿਲੀ ਗੱਲ ਦੱਸੀ ਕਿ ਜਿਹੜਾ ਗੁਰੂ ਦੀ ਮੱਤ ਤੇ ਤੁਰ ਕੇ ਵਾਹਿਗੁਰੂ ਜਪਦਾ ਆ, ਅੰਮ੍ਰਿਤ ਨਾਮ ਮਹਾਰਸ ਮੀਠਾ। ਉਹਨੇ ਵਾਹਿਗੁਰੂ ਦਾ ਨਾਮ ਅੰਮ੍ਰਿਤਮਈ ਆ ਜਿਹੜਾ, ਉਹਨੂੰ ਮਹਾਰਸ ਅੰਦਰੋਂ ਆਉਂਦਾ, ਬਹੁਤ ਮਿੱਠਾ ਲੱਗਦਾ ਉਹਨੂੰ। ਗੁਰੂ ਦੀ ਮੱਤ ਤੇ ਤੁਰ ਕੇ ਨਾਮ ਪੀਂਦਾ, ਇਹ ਨਾਮ ਉਹਦੇ ਮਨ ਵਿੱਚ ਵਸ ਜਾਂਦਾ ਹੈ। ਜਾ ਕੇ ਮਨ ਵਸਿਆ ਨਿਰੰਕਾਰ, ਇਸ ਦੇ ਉੱਪਰ ਨਹੀਂ ਵਿਚਾਰ। ਜਾ ਕੇ ਮਨ ਵਸਿਆ ਨਿਰੰਕਾਰ, ਬੰਧਨ ਤੋਰ ਭੈ ਨਿਰਵੈਰ, ਅਨੰਦਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨੂੰ ਆਪ ਹੀ ਵਾਹਿਗੁਰੂ ਆਪਣੇ ਨਾਲ ਮਿਲਾ ਲੈਂਦਾ, ਉਹਦੇ ਇਹ ਲੋਕ ਵੀ ਸੁਖੀ ਹੋ ਜਾਂਦਾ, ਪਰਲੋਕ ਵੀ ਸੁਹੇਲਾ ਹੋ ਜਾਂਦਾ, ਇੰਨਾ ਜੁੜ ਜਾਂਦਾ ਵਾਹਿਗੁਰੂ ਨਾਲ। ਐਡੀ ਵੱਡੀ ਪਹਿਲੀ ਬਖਸ਼ਿਸ਼। ਇਸ ਗੁਫਾ ਮੈਂ ਅਖੁੱਟ ਭੰਡਾਰਾ। ਹੁਣ ਗੁਰੂ ਸਾਹਿਬ ਦੱਸ ਰਹੇ ਕਿ ਜਿਹੜਾ ਸਾਡਾ ਸਰੀਰ ਆ ਨਾ, ਇੱਕ ਗੁਫਾ ਦੀ ਤਰ੍ਹਾਂ ਆ। ਜਿਵੇਂ ਪਹਾੜਾਂ 'ਚ ਗੁਫਾਵਾਂ ਹੁੰਦੀਆਂ ਨਾ, ਮਿੱਟੀ ਦੇ ਪਹਾੜ ਹੁੰਦੇ ਆ ਤੇ ਇੱਧਰ ਉੱਧਰ ਰਸਤੇ ਬਣੇ ਹੁੰਦੇ, ਉਹਨੂੰ ਗੁਫਾ ਕਹਿੰਦੇ ਆ। ਤੇ ਸਰੀਰ ਵੀ ਮਿੱਟੀ ਦਾ ਹੀ ਆ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਹਰ ਵਾਹਿਗੁਰੂ, ਜੀਉ ਜੀਵਾਤਮਾ, ਗੁਫਾ ਅੰਦਰ ਰੱਖ ਕੇ, ਇਸ ਸਰੀਰ ਗੁਫਾ 'ਚ ਜੀਵਾਤਮਾ ਨੂੰ ਰੱਖ ਕੇ ਵਾਹਿਗੁਰੂ ਨੇ ਵਾਜਾ ਪਵਨ ਵਜਾਇਆ, ਸਾਹ ਦਾ ਵਾਜਾ ਵਜਾਇਆ, ਸਾਹ ਆ ਰਿਹਾ ਤੇ ਜਾ ਰਿਹਾ। ਸਰੀਰ ਮਿੱਟੀ ਦੀ ਗੁਫਾ ਹੀ ਆ। ਨੌ ਦਰਵਾਜ਼ੇ ਪ੍ਰਗਟ ਕੀਏ, ਨੌ ਦਰਵਾਜ਼ੇ ਪ੍ਰਗਟ ਆ, ਦਿਸਦੇ ਅੱਖਾਂ, ਕੰਨ, ਨੱਕ, ਜ਼ੁਬਾਨ, ਮੂੰਹ ਸਾਨੂੰ ਦਿਖਦੇ ਆ। ਦਸਵਾਂ ਗੁਪਤ ਰਖਾਇਆ, ਇੱਕ ਦਸਵਾਂ ਦਵਾਰ ਉਹ ਦਿਸਦਾ ਨਹੀਂ। ਗੁਰਦੁਆਰੇ ਲਾਏ ਭਾਵਨੀ, ਇੱਕ ਨਾਲ ਦਸਵਾਂ ਦਵਾਰ ਦਿਖਾਇਆ। ਜਿਨ੍ਹਾਂ ਦੀ ਭਾਵਨਾ ਇੱਥੇ ਗੁਰਦੁਆਰੇ ਜੁੜ ਗਈ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ, ਕਈਆਂ ਨੂੰ ਗੁਰੂ ਸਾਹਿਬ ਦਿਖਾ ਵੀ ਦਿੰਦੇ ਆ। ਇੱਕ ਨਾਲ ਤੋਂ ਭਾਵ ਕਈਆਂ ਨੂੰ ਗੁਰੂ ਸਾਹਿਬ ਨੇ ਦਿਖਾ ਦਿੱਤਾ ਦਸਵਾਂ ਦਵਾਰ। ਤੈ ਅਨੇਕ ਰੂਪ ਨਾਉ ਨਾਮ ਨੇ, ਉੱਥੇ ਵਾਹਿਗੁਰੂ ਦੇ ਅਨੇਕਾਂ ਰੂਪ ਆ, ਉੱਥੇ ਨਾਮ ਪਿਆ ਹੋਇਆ ਅੰਦਰ, ਅੰਦਰ ਆਪਣੇ ਆਪ ਹੀ ਨਾਮ ਚੱਲਦਾ ਰਹਿੰਦਾ, ਅੰਮ੍ਰਿਤ ਰਸ ਚੱਲਦਾ ਰਹਿੰਦਾ। ਤੈ ਅਨੇਕ ਰੂਪ ਨਾਮ ਨਾਵ ਨਿਧ, ਦੁਨੀਆ ਦੇ ਖਜ਼ਾਨੇ ਪਏ ਆ ਉੱਥੇ, ਤਿਸ ਦਾ ਅੰਤ ਨਾ ਜਾਈ ਪਾਇਆ, ਅੰਤ ਹੀ ਨਹੀਂ ਪਾਇਆ ਜਾਂਦਾ ਉੱਥੇ, ਕਿੰਨੀਆਂ ਬਖਸ਼ਿਸ਼ਾਂ ਅੰਦਰ ਤੁਹਾਡੇ ਇਸ ਸਰੀਰ ਦੇ ਅੰਦਰ ਹੀ। ਹਰ ਇਸ ਗੁਫਾ ਮੈਂ ਅਖੁੱਟ ਭੰਡਾਰਾ ਕਿਹਾ ਵਾਹਿਗੁਰੂ ਨੇ, ਤਿਸ ਵਿੱਚ ਵਸੈ ਹਰ ਅਲਖ ਅਪਾਰਾ। ਦੂਜੀ ਗੱਲ ਗੁਰੂ ਸਾਹਿਬ ਕਹਿੰਦੇ, ਗੁਰੂ ਮੰਦਰ ਉਹਦਾ ਘਰ, ਰੱਬ ਮੰਦਰ ਉਹਦਾ ਘਰ, ਰੱਬ ਦਾ ਘਰ ਨਾਨਕ ਦੇ ਆ, ਵਾਹਿਗੁਰੂ ਦੇ, ਗੁਰੂ ਨਾਨਕ ਦੇ। ਵਿਚਾਰ ਕੇ ਦੇਖੋ, ਤਾਂ ਕਰਕੇ ਕੁਰੈਤਾਂ ਬੈ ਲੱਗਾ ਪਾਣੀ ਨਾਲ ਨਹੀਂ ਹੋਇਆ।
ਸੋਚ ਕੇ ਦੇਖੋ, ਮੰਨ ਲਓ ਆਪਾਂ ਜਿੰਨੇ ਜਾਣੇ ਬੈਠੇ ਸਾਡੇ ਤੇ ਹੋ ਜਾਣ, ਸਾਡੀ ਜ਼ਿੰਦਗੀ ਬਦਲੂਗੀ ਕਿ ਨਹੀਂ ਬਦਲੂਗੀ? ਤੇ ਚੱਲਣਾ ਸ਼ੁਰੂ ਕਰ ਦਿਓ, ਆਪਣੀਆਂ ਮੱਤਾਂ ਛੱਡ ਦਿਓ, ਕੁਰਹਿਤਾਂ ਕਰਨੀਆਂ ਛੱਡ ਦਿਓ, ਅੰਮ੍ਰਿਤ ਰਸ ਆ ਸਕਦਾ। ਜੇ ਆਪਣੀ ਮਨ ਦੀ ਮੱਤ ਛੱਡ ਦਈਏ, ਗੁਰੂ ਦੀ ਮੱਤ ਤੇ ਤੁਰੀਏ, ਪਰਸੋਂ ਅੰਮ੍ਰਿਤ ਸੰਚਾਰ ਆ ਤੇ ਗੁਰੂ ਦੀ ਮੱਤ ਤੇ ਜਿਹੜਾ ਤੁਰੂਗਾ ਉਹਨੇ ਆ ਜਾਣਾ ਗੁਰੂ ਸਾਹਿਬ ਨੂੰ ਸੀਸ ਭੇਟ ਕਰ ਦੇਣਾ, ਉਹਨੇ ਦਾਤ ਲੈ ਲੈਣੀ, ਬਾਦਸ਼ਾਹ ਨੇ ਛਕਾ ਦੇਣਾ ਅੰਮ੍ਰਿਤ, ਉਹਨੇ ਵਾਹਿਗੁਰੂ ਕਰਨ ਲੱਗ ਪੈਣਾ, ਉਹਨੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਨੂੰ ਅੰਮ੍ਰਿਤ ਰਸ ਆਉਣ ਲੱਗ ਪੈਣਾ। ਕੌਣ ਕਹਿ ਰਿਹਾ? ਬਾਣੀ ਤਾਂ ਕਹਿ ਰਹੀ ਹੈ ਕਿ ਆਉਂਦਾ ਆ ਅੰਦਰੋਂ। ਤੇ ਉਹਨਾਂ ਤੋਂ ਤੇ ਪਾਤਸ਼ਾਹ ਕਹਿੰਦੇ ਮੈਂ ਜਿੰਦ ਜਾਨ ਵਾਰ ਦਿਆਂ ਜਿਹੜੇ ਇਸ ਰਾਹ ਤੇ ਤੁਰੇ, ਜਿਹੜੇ ਗੁਰੂ ਨਾਨਕ ਦੇ ਰਾਹ ਤੇ ਤੁਰੇ, ਨਾਮ ਜਪਣ ਵਾਲੇ ਰਸਤੇ ਤੇ ਤੁਰੇ, ਜਿਨ੍ਹਾਂ ਨੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਏ, ਰਹਿਤ ਦੇ ਰਸਤੇ ਤੇ ਤੁਰੇ ਜਿਹੜੇ, ਉਹਦੇ ਗੁਰੂ ਸਾਹਿਬ ਨੂੰ ਬਹੁਤ ਪਿਆਰੇ ਲੱਗਦੇ ਆ। ਉਹਨਾਂ ਤੋਂ ਤਾਂ ਜਿੰਦ ਜਾਨ ਵਾਰਨ ਨੂੰ ਤਿਆਰ ਆ ਗੁਰੂ ਪਾਤਸ਼ਾਹ। ਹਉ ਵਾਰੀ ਜੀਉ ਵਾਰੀ, ਮੈਂ ਉਹਨਾਂ ਤੋਂ ਵਾਰ ਨਹੀਂ ਜਾਣਾ, ਜਿੰਦ ਹੀ ਵਾਰ ਦਿਆਂ ਉਹਨਾਂ ਤੋਂ। ਕਿਉਂ? ਅੰਮ੍ਰਿਤ ਨਾਮ ਮਨ ਵਸਾਵਣਿਆ। ਉਹਨਾਂ ਨੇ ਵਾਹਿਗੁਰੂ ਦਾ ਅੰਮ੍ਰਿਤ ਨਾਮ ਆਪਣੇ ਮਨ 'ਚ ਵਸਾ ਲਿਆ। ਤਾਂ ਕਰਕੇ ਪਾਤਸ਼ਾਹ ਤੀਜੇ ਪਾਤਸ਼ਾਹ ਕਹਿ ਰਹੇ ਮੈਂ ਵਾਰ ਨਹੀਂ ਜਾਣਾ ਉਹਨਾਂ ਤੋਂ। ਰਹਾਉ। ਹਉਮੈ ਮਾਰ ਬੱਜਰ ਕਪਾਟ ਖੁਲਾਇਆ। ਜਿਨ੍ਹਾਂ ਨੇ ਆਪਣੀ ਹਉਮੈ ਨੂੰ ਮਾਰਿਆ। ਹੁਣ ਦੇਖੋ ਵਾਹਿਗੁਰੂ ਵੀ ਅੰਦਰ ਆ, ਅੰਮ੍ਰਿਤ ਰਸ ਵੀ ਅੰਦਰੋਂ ਆਉਂਦਾ ਆ, ਖਜ਼ਾਨੇ ਵੀ ਸਾਡੇ ਅੰਦਰ ਪਏ ਆ, ਕਿੱਥੇ ਪਏ ਆ? ਦਸਵੇਂ ਨਿਜ ਘਰ ਵਾਸਾ ਪਾਏ। ਦਾ ਹਉਮੈ ਕਿੱਦਾਂ ਮਰਦੀ? ਵਾਹਿਗੁਰੂ ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਜਲਾਏ। ਜਿਨ੍ਹਾਂ ਨੇ ਆਪਣੀ ਹਉਮੈ ਨੂੰ ਸ਼ਬਦ ਨਾਲ ਜੁੜ ਕੇ ਸਾੜ ਦਿੱਤਾ, ਜਿਹੜੇ ਬਹੁਤ ਵਾਹਿਗੁਰੂ ਕਰਦੇ ਆ, ਜਿਨ ਹਰ ਜਪਿਆ। ਹਉਮੈ ਮਾਰ ਬੱਜਰ ਕਪਾਟ ਖੁਲਾਇਆ। ਬੱਜਰ ਨਾਮ ਉਧਰੋਂ ਉਧਰੋਂ ਕਿਤੇ ਮਿਲ ਜੇ, ਨਹੀਂ ਮਿਲਣਾ। ਜਿੱਥੇ ਗੁਰੂ ਕੋਲੋਂ ਸ਼ਬਦ ਦੀ ਦਾਤ ਲਈ ਨਹੀਂ ਪੰਜਾਂ ਪਿਆਰਿਆਂ ਕੋਲੋਂ ਨਾਮ ਕਿੱਦਾਂ ਪ੍ਰਗਟ ਹੋਊਗਾ? ਜਿੰਨੀ ਦੇਰ ਕੋਈ ਬਾਣੀ ਨਾਲ ਜੁੜਿਆ ਹੀ ਨਹੀਂ, ਬਾਣੀ ਨੂੰ ਵਿਚਾਰਦਾ ਹੀ ਨਹੀਂ ਧਿਆਨ ਨਾਲ, ਕਿਵੇਂ ਨਾਮ ਅੰਦਰ ਪ੍ਰਗਟ ਹੋ ਜਾਊਗਾ? ਗੁਰ ਕਿਰਪਾ ਮਨ ਵਸਾਵਣਾ, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ ਉਹਦੇ ਮਨ ਵਿੱਚ ਹੀ ਵਸਦਾ ਆ। ਬਾਰ-ਬਾਰ ਕਿਰਪਾ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਗੁਰ ਪ੍ਰਸਾਦ। ਸਾਡੇ ਜ਼ੋਰ ਨਾਲ ਨਹੀਂ ਪ੍ਰਗਟ ਹੋ ਸਕਦਾ ਵੀ ਮੈਂ ਆਪੇ ਹੀ ਕਰ ਲੂੰਗਾ, ਨਹੀਂ, ਭਾਵੇਂ ਸਾਰੀ ਉਮਰ ਲੱਗਾ ਰਹੇ ਕੋਈ। ਕਿਰਪਾ ਲੈਣੀ ਪੈਂਦੀ ਆ ਗੁਰੂ ਸਾਹਿਬ ਦੀ। ਕਿਰਪਾ ਕਿੱਦਾਂ ਹੁੰਦੀ ਆ? ਜੇ ਆਪਾਂ ਗੁਰੂ ਸਾਹਿਬ ਦਾ ਹਰ ਬਚਨ ਮੰਨ ਲੈਂਦੇ ਹਾਂ, ਸੱਤ ਬਚਨ ਕਹਿ ਕੇ। ਜੇ ਗੁਰੂ ਸਾਹਿਬ ਕਹਿੰਦੇ ਕੁਰਹਿਤਾਂ ਛੱਡ ਦੋ ਤੇ ਛੱਡ ਦੋ, ਬਿਊਟੀ ਪਾਰਲਰ ਨਹੀਂ ਜਾਣਾ, ਕੇਸਾਂ ਰੂਮਾਂ ਦੀ ਬੇਅਦਬੀ ਨਹੀਂ ਕਰਨੀ, ਨਹੀਂ ਕਰਨੀ, ਨਾਈ ਕੋਲ ਨਹੀਂ ਜਾਣਾ, ਰੋਕ ਰਹੇ ਗੁਰੂ ਸਾਹਿਬ, ਰੋਕ ਗਏ ਜਿਹੜੇ ਸੱਤ ਵਚਨ ਗੁਰੂ ਸਾਹਿਬ ਜੋ ਤੁਸੀਂ ਕਹਿ ਰਹੇ ਠੀਕ ਆ। ਫਿਰ ਗੁਰੂ ਸਾਹਿਬ ਨੇ ਪੰਜ ਕਕਾਰੀ ਵਰਦੀ ਲੈ ਲਾ, ਕਛ ਕੜਾ ਕਿਰਪਾਨ ਕੰਘਾ ਕੇਸੀ, ਪੰਜ ਕਕਾਰੀ ਰਹਿਤ ਧਾਰੇ ਸਿੰਘ ਸੋਈ, ਪੰਜੇ ਕਕਾਰ ਪਾ, ਵਰਦੀ ਪਾ ਲਈ। ਫਿਰ ਗੁਰੂ ਸਾਹਿਬ ਨਾਮ ਦੀ ਦਾਤ ਦੇ ਦਿੰਦੇ ਆ। ਉਹ ਗੁਰੂ ਦੀ ਮੱਤ ਤੇ ਤੁਰ ਰਿਹਾ ਨਾ, ਗੁਰੂ ਨਾਨਕ ਦਾ ਪੁੱਤਰ ਬਣ ਰਿਹਾ। ਐਸੀ ਬਖਸ਼ਿਸ਼ ਕਰਦੇ ਆ ਨਾ, ਅੰਮ੍ਰਿਤ ਸੰਚਾਰ ਜੀ ਇਹਨਾਂ ਦੀ ਉਹਦੇ ਮਨ 'ਚ ਹੀ ਵਸ ਜਾਂਦਾ ਵਾਹਿਗੁਰੂ। ਆਪਾਂ ਕਹਿੰਦੇ ਮਨ ਨਹੀਂ ਟਿਕਦਾ, ਆਪਾਂ ਕਹਿੰਦੇ ਮਨ 'ਚ ਸਾਡੇ ਕੂੜਾ ਵਸਿਆ ਪਿਆ, ਕੂੜਾ ਹੀ ਚੱਲਦਾ ਰਹਿੰਦਾ ਹਰ ਵੇਲੇ ਮਨ 'ਚ। ਗੁਰੂ ਸਾਹਿਬ ਗੱਲਾਂ ਨਾਲ ਨਹੀਂ, ਗੱਲਾਂ ਨਾਲ ਨਹੀਂ ਮੰਨਣਾ। ਜਦੋਂ ਵਿਚਾਰ ਕਰਦਾ ਨਹੀਂ, ਬਾਣੀ ਨਾਲ ਜੁੜਦਾ ਨਹੀਂ, ਤੇ ਬਾਹਰੋਂ ਰੱਬ ਨੂੰ ਲੱਭਣ ਚੱਲ ਜਾਏ ਪਹਾੜਾਂ 'ਚੋਂ, ਜੰਗਲਾਂ 'ਚੋਂ, ਸਰੀਰੋਂ ਭਾਲਣ ਕੋ ਬਾਹਰ ਜਾਏ, ਅੰਦਰੂਨੀ ਕੋਸ਼ਿਸ਼ ਕੀਤੀ ਲੱਭਣ ਦੀ, ਗੁਰੂ ਨਾਨਕ ਦੀ ਕਿਰਪਾ ਲੈ ਕੇ ਬਾਹਰੋਂ ਰੱਬ ਮੈਂ ਬੜੀ ਵਿਗਾੜ ਚੱਲਦਾ, ਬਾਹਰੋਂ ਰੱਬ ਨਹੀਂ ਲੱਭਣਾ ਹੋਊਗੀ। ਪਾਏ ਗੁਰੂ ਨਾਨਕ ਤੋਂ ਬਿਨਾਂ ਮੁਕਤੀ ਹੋਣੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ। ਅਨੇਕ ਜੂਨਾਂ 'ਚ ਇਹ ਦਾਤ ਪਾਤਸ਼ਾਹ ਨੇ ਗੋਡੇ ਟੇਕ ਕੇ ਨਹੀਂ ਆਵੇ, ਨਾਮ ਨਾ ਲਹੇ ਬਹੁਤ ਵਿਗਾਰ। ਬਣ ਕਿਰਪਾ ਦੇ ਨਾਲ, ਗੁਰੂ ਨਾਨਕ ਦੀ ਕਿਰਪਾ ਦੇ ਨਾਲ ਸੱਚਾ ਰੱਬ ਪਾ ਲਈਦਾ। ਸਦੀਵੀ ਹੋਂਦ ਵਾਲਾ ਪ੍ਰਕਾਸ਼ ਵਾਹਿਗੁਰੂ ਰੱਬ, ਉਹਦੀ ਪ੍ਰਾਪਤੀ ਹੋ ਜਾਂਦੀ ਹੈ ਗੁਰੂ ਦੀ ਕਿਰਪਾ ਨਾਲ। ਮਨ ਤਨ ਵੇਖੈ ਹਉਮੈ ਮੈਲ ਜਾਏ। ਜਦੋਂ ਬੰਦਾ ਸ਼ਬਦ ਨਾਲ ਜੁੜਦਾ ਆ, ਆਪਣੇ ਇਸ ਸਰੀਰ ਦੇ ਅੰਦਰ ਹੀ ਆਪਣੇ ਮਨ ਨੂੰ ਦੇਖਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਉਹਦਾ ਮਨ ਟਿਕਦਾ, ਅੰਦਰ ਦੇਖਦਾ, ਉਹਨੂੰ ਪ੍ਰਕਾਸ਼ ਹੁੰਦਾ, ਹਉਮੈ ਮੈਲ ਜਾਏ, ਉਹਦੀ ਹਉਮੈ ਦੀ ਸਾਰੀ ਮੈਲ ਖਤਮ ਹੋ ਜਾਂਦੀ। ਉਦਾਂ ਆਪਾਂ ਹਉ ਮੈਂ ਮੈਂ ਹੀ ਕਰਦੇ ਰਹਿੰਦੇ ਹਾਂ। ਜਦੋਂ ਬੰਦਾ ਬਾਹਰਲੀ ਦੁਨੀਆ ਜੋਤ ਆ, ਤੇਰੇ ਅੰਦਰ ਵਾਹਿਗੁਰੂ ਦੀ ਜੋਤ ਆ। ਜਦੋਂ ਆਪਾਂ ਬਹੁਤ ਸਿਮਰਨ ਕਰਾਂਗੇ, ਬੈਸ ਸੁਥਾਨ ਸਦਾ ਸ਼ਬਦ ਸਮਾ ਕਿੱਦਾਂ ਬੈਠੀਏ, ਆਪਾਂ ਤਾਂ ਕਦੇ ਬੈਠੇ ਥਿਰ ਘਰ ਕੀ ਹੁੰਦਾ ਸਾਨੂੰ ਪਤਾ ਨਹੀਂ। ਦਸਵੇਂ ਪਾਤਸ਼ਾਹ ਆਉਂਦੇ ਆ, ਗਲ ਨਾਲ ਲਾਉਂਦੇ ਆ, ਪਿਆਰ ਦਿੰਦੇ ਆ ਕਿ ਤੂੰ ਧੰਨ ਆ ਗੁਰਸਿੱਖ ਪੁੱਤਰ, ਮੇਰੀ ਗੱਲ ਮੰਨੀ, ਤੂੰ ਗੁਰੂ ਵਾਲਾ ਬਣਿਆ, ਤੂੰ ਕੁਰਹਿਤਾਂ ਛੱਡੀਆਂ, ਤੂੰ ਵਾਹਿਗੁਰੂ ਕਰਦਾ ਆ, ਹਰ ਵੇਲੇ ਬਾਣੀ ਵਿਚਾਰਦਾ ਆ, ਬਾਣੀ ਨਾਲ ਜੁੜਿਆ ਹੋਇਆ ਆ, ਬਾਣੀ ਗਾਉਂਦਾ ਰਹਿੰਦਾ ਆ, ਬਾਣੀ ਪੜ੍ਹਦਾ ਰਹਿੰਦਾ ਆ। ਉਹਨੂੰ ਗਲ ਨਾਲ ਲਾਉਂਦੇ ਆ, ਉਹਨੂੰ ਸੱਚਖੰਡ ਲੈ ਕੇ ਜਾਂਦੇ ਆ। ਬੈਸ ਸੁਥਾਨ ਸਦ ਹਰ ਗੁਣ ਗਾਵੇ, ਅੰਦਰ ਟਿਕ ਕੇ ਨਿਜ ਵਾਜਾ ਨੌ ਦਰ ਠਾਕੇ ਧਾਵਤ ਰਹਾਏ। ਇਹ ਬਾਹਰ ਭਟਕਾ ਰਹੇ ਆ ਨਾ, ਇਹਨਾਂ ਨੂੰ ਰੋਕੋ, ਦਸਵੇਂ ਨਿਜ ਘਰ ਵਾਸਾ ਪਾਏ। ਤੁਹਾਡਾ ਆਪਣੇ ਆਪ ਦਸਮ ਦੌਰ 'ਚ ਵਾਸਾ ਹੋ ਜਾਣਾ, ਆਪਣੇ ਆਪ ਹੀ ਗੁਰੂ ਸਾਹਿਬ ਨੇ ਅੰਦਰ ਲੈ ਜਾਣਾ। ਉਥੈ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਜੇ ਅੰਦਰ ਚਲੇ ਗਏ, ਉੱਥੇ ਅਨਹਦ ਇੱਕ ਰਸ ਬਿਨਾਂ ਵਜਾਇਆਂ ਅੰਦਰ ਵਾਹਿਗੁਰੂ ਵੱਜ ਰਿਹਾ। ਹੈੱਡਫੋਨ ਲਾਉਣ ਦੀ ਲੋੜ ਨਹੀਂ ਆਣੀ, ਅੰਦਰ ਆਪੇ ਵਾਹਿਗੁਰੂ ਹੁੰਦਾ ਰਹਿੰਦਾ। ਉੱਥੇ ਗੁਰਮਤੀ ਤੇ ਮੈਂ ਉੱਥੇ ਬਿਆਸ ਤੋਂ ਘੁਲਾ ਲਿਆਉਂਗਾ, ਨਹੀਂ ਬਿਆਸ ਤੋਂ ਘੁਲਾ ਲਿਆਉਂਗਾ, ਨਹੀਂ ਘੁਲਾਉਣਾ। ਜਦੋਂ ਗੁਰੂ ਦੀ ਕਿਰਪਾ ਲੈ ਕੇ ਆਪਾਂ ਨੂੰ ਮਿਲਦੇ ਹਾਂ, ਫਿਰ ਸਮਝ ਪੈਂਦੀ ਹੈ। ਨਾ ਨਾਮ ਨੂੰ ਮਨ 'ਚ ਵਸਾ ਲਾ। ਸ਼ਬਦ ਦੇ ਵਿੱਚ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਡੇ ਸਾਰਿਆਂ ਨੇ। ਵਾਹਿਗੁਰੂ ਵਾਹਿਗੁਰੂ।